Audio Jungle. Audio Jungle.
ਸਾਡਾ ਪਰਿਵਾਰ ਹੈ ਤੇ ਮੇਰੀ ਗੱਲ ਸੁਣੋ, ਜਿਹੜੀਆਂ ਵੋਟਾਂ ਪੈਂਦੀਆਂ ਨਾ, ਉਹ ਤੁਹਾਡੀਆਂ ਹੀ ਪੈਣੀਆਂ ਹੁੰਦੀਆਂ। ਇਹਦਾ ਮਤਲਬ ਇੱਕ ਚੀਜ਼ ਤੁਸੀਂ ਸਮਝ ਲਓ ਕਿ ਜਿਹੜਾ ਪਰਿਵਾਰਵਾਦ ਹੈ ਨਾ, ਉਹ ਇਹਦਾ ਮਤਲਬ ਆਪਣਾ ਪੱਕਾ ਹੋ ਗਿਆ ਜੇ ਵਿਰੋਧੀ ਵੀ ਕਹਿਣ ਲੱਗ ਪਏ ਕਿ ਕਿੱਡਾ ਵੱਡਾ ਪਰਿਵਾਰ ਹੈ ਇਹਨਾਂ ਦਾ। ਅੱਜ ਇੱਕ ਹੋਰ ਗੱਲ ਦੀ ਬੜੀ ਖੁਸ਼ੀ ਹੈ ਮੈਨੂੰ, ਦੋ ਮੁੱਖ ਮੰਤਰੀ ਪੰਜਾਬ ਦੇ ਤੇ ਦਿੱਲੀ ਦੇ, ਪੰਜ ਪੰਜਾਬ ਦੇ ਮੰਤਰੀ ਤੇ ਵੀਹ ਐਮਐਲਏ ਅੱਜ ਤੁਹਾਡੇ ਪਿਆਰ ਨਾਲ, ਤੁਹਾਡੇ ਪਿਆਰ ਦੇ ਸਦਕਾ ਅੱਜ ਮੇਰੀ ਮਾਂ ਨੂੰ ਹਰਾਉਣ ਇੱਥੇ ਆਏ ਨੇ, ਪਰ ਤੁਸੀਂ ਹਰਾਉਣ ਨਹੀਂ ਨਾ ਦੇਣਾ।
ਮੈਡਮ ਜਤਿੰਦਰ ਕੌਰ ਰੰਧਾਵਾ ਜਿੰਦਾਬਾਦ, ਜਤਿੰਦਰ ਕੌਰ ਰੰਧਾਵਾ ਜਿੰਦਾਬਾਦ।
ਇੰਨਾ ਖੌਫ ਅੱਜ ਪੈ ਗਿਆ ਕਿ ਰੰਧਾਵਾ ਸਾਹਿਬ ਇਲੈਕਸ਼ਨ 'ਚ ਵੀ ਨਹੀਂ ਖੜੇ ਤੇ ਜਤਿੰਦਰ ਕੌਰ ਰੰਧਾਵਾ ਜੀ ਹੋਰਾਂ ਕਰਕੇ ਇੰਨਾ ਕੁਝ ਇਹਨਾਂ ਨੂੰ ਕਰਨਾ ਪਿਆ। ਇਹ ਸਿਰਫ ਤਾਂ ਹੈ, ਅੱਜ ਤੱਕ ਪਾਸਟਰ ਜੀ ਹੋਰਾਂ ਪਹਿਲਾਂ ਵੀ ਮੈਨੂੰ ਲੱਗਦਾ ਸਟੇਜ ਤੇ ਬੋਲ ਕੇ ਗਏ ਕਿ ਜੇ ਕਲਾਨੌਰ ਆਏ ਤੇ ਸਭ ਤੋਂ ਵੱਧ ਵੋਟ ਜਿੱਥੇ ਮਸੀਹ ਭਾਈਚਾਰੇ ਦੀ ਹੈ, ਤੇ ਕਿਉਂ ਨਹੀਂ ਮੁੱਖ ਮੰਤਰੀ ਦੇ ਮੂੰਹ ਚੋਂ ਜਿਹੜਾ ਕ੍ਰਿਸਚਨਾਂ ਵਾਸਤੇ ਇੱਕ ਵੀ ਨਾਰਾ ਜਾਂ ਇੱਕ ਵੀ ਲਫ਼ਜ਼ ਨਿਕਲਿਆ? ਜੇ ਇੱਥੇ ਆਈਦਾ, ਜਦੋਂ ਰੰਧਾਵਾ ਸਾਹਿਬ ਆਉਂਦੇ ਰਹੇ ਤੇ ਹਰ ਵਾਰੀ ਇਹਨਾਂ ਵਾਸਤੇ ਕੁਛ ਨਾ ਕੁਛ ਅਨਾਉਂਸ ਕਰਕੇ ਜਾਂਦੇ ਰਹੇ। ਜਿਹੜੇ ਪਿੰਡ ਆਉਂਦੇ ਰਹੇ ਨੇ, ਭਾਵੇਂ ਇੱਕ ਗਲੀ ਕਰਕੇ ਜਾਣ, ਪਰ ਕਿਸੇ ਨੂੰ ਵਿੱਚੋਂ ਛੱਡ ਕੇ ਨਹੀਂ ਸੀ ਜਾਂਦੇ ਹੁੰਦੇ। ਤੇ ਅੱਜ ਮੁੱਖ ਮੰਤਰੀ ਇੱਥੇ ਆਉਂਦੇ ਨੇ ਤੇ ਸਾਡੇ ਹਲਕੇ ਵਾਸਤੇ ਤਿੰਨ ਗੇੜੇ ਲੱਗ ਗਏ ਆ, ਤੇ ਕਿਉਂ ਇੱਕ ਵੀ ਚੀਜ਼ ਮੂੰਹੋਂ ਨਹੀਂ ਨਿਕਲਦੀ? ਕਿਉਂ ਨਹੀਂ ਕਹਿੰਦੇ ਕਿ ਇੱਥੇ ਕੋਈ ਨਵੀਂ, ਮੈਂ ਸਾਨੂੰ ਕਹਿੰਦੇ ਇੰਡਸਟਰੀ ਨਹੀਂ ਲੱਗੀ, ਆ ਦੋ ਮਿੱਲਾਂ ਚਲਾ ਕੇ ਦਿੱਤੀਆਂ, ਇਹ ਇੰਡਸਟਰੀ ਨਹੀਂ ਗੀ? ਜੇ ਤੁਹਾਡੇ ਤੁਹਾਡੇ ਆਸਰੇ ਛੱਡ ਦਈਏ ਨਾ ਕਿ ਨਵੀਂ ਮਿਲ ਖੋਲ ਲਓ, ਤੇ ਜਿਹੜੀਆਂ ਦੋ ਚੱਲਦੀਆਂ ਸੀ ਉਹ ਵੀ ਅਸੀਂ ਡੋਬ ਕੇ ਦੂਜੀ ਖੋਲ ਕੇ ਤੇ ਉਹਨੂੰ ਵੀ ਡੋਬ ਲੈਂਦੇ। ਇਹੋ ਹੀ ਚੀਜ਼ ਹੈ ਜਿਹੜਾ ਆਮ ਆਦਮੀ ਜਿਹੜਾ ਕਰਦੇ ਆ ਨਾ ਕਿ ਜ਼ਮੀਨੋਂ ਉੱਠ ਕੇ ਅਸੀਂ ਐਮਐਲਏ ਬਣ ਗਏ, ਇਹੀ ਤੇ ਬੇੜਾ ਗਰਕ ਹੋ ਗਿਆ ਕਿ ਇਹੋ ਜਿਹਿਆਂ ਨੂੰ ਬਣਾਤਾ। ਜਿਹਨੂੰ ਸਮਝ ਹੁੰਦੀ ਹੈ ਕੋਈ, ਜਿਹਨੂੰ ਕੋਈ ਬਣਾਉਣੀ ਆਵੇ ਕਿ ਪਾਲਿਸੀ ਕਿਵੇਂ ਬਣਾਈ ਦੀ, ਜਿਹਨੂੰ ਪਤਾ ਹੋਵੇ ਕਿ ਮੈਂ ਪਾਸ ਕਿਵੇਂ ਕਰਨਾ। ਇਹਨਾਂ ਨੂੰ ਤਾਂ ਨਹੀਂ ਪਤਾ ਹੋਣਾ ਕਿ ਗਲੀਆਂ ਦੇ ਮਤੇ ਕਿਵੇਂ ਪਾਸ ਹੁੰਦੇ, ਤੇ ਅੱਜ ਆਪਾਂ ਚੁੱਕ ਕੇ ਐਮਐਲਏ ਬਣਾਤਾ। ਪਰ ਇੱਕ ਸਭ ਤੋਂ ਮੈਨੂੰ ਜਿਹੜੀ ਗੱਲ ਪਸੰਦ ਹੈ ਪਾਹੜਾ ਸਾਹਿਬ ਦੀ, ਇਹ ਹਰ ਵਾਰੀ ਬੋਲਦੇ ਕਿ ਬਾਨਵੇਂ ਗੂੰਗੇ ਬਣਾਤੇ ਆ ਤੇ ਗੂੰਗਾ ਨੰਬਰ ਤਿਰਾਨਵੇਂ ਨਹੀਂ ਚਾਹੀਦਾ ਇਸ ਹਲਕੇ ਨੂੰ ਜਾਂ ਪੰਜਾਬ ਨੂੰ, ਉਹ ਤੋਂ ਬਚ ਜਿਓ।